ਵਿਰਾਸਤ ਪਟਿਆਲਾ, ਰਾਜੋਂ ਕਾ ਮਹਿਲ। ਦੋਸਤੋ, ਇਹ ਸਾਡੇ ਪਟਿਆਲੇ ਦਾ ਰਾਜ ਮਹਿਲ ਆ, ਕਿਲਾ ਮੁਬਾਰਕ ਦੇ ਅੰਦਰ ਦੀ ਆ ਇਹ। ਇਹ ਇਸ ਨੂੰ ਦੁਬਾਰੋਂ ਰੈਨੋਵੇਟ ਕਰਨ ਲੱਗੇ ਪਏ ਨੇ। ਦੇਖੋ ਮਹਿਲ, ਵਿਰਾਸਤਾਂ ਪੁਰਾਣੀਆਂ। ਔਰ ਮੇਰਾ ਦੋਸਤ ਰੰਧਾਵਾ ਸਿੰਘ ਮੇਰੇ ਨਾਲ। ਫੋਨ ਥੱਲੇ ਕਰ। ਇਹ ਵਿਰਾਸਤ ਪਟਿਆਲਾ, ਇਹ ਮੇਰਾ ਦੋਸਤ ਰੰਧਾਵਾ ਸਿੰਘ। ਅਸੀਂ ਉਰੇ ਘੁੰਮਣ ਆਏ ਹਾਂ ਕਿਲਾ ਮੁਬਾਰਕ ਪਟਿਆਲੇ ਦੇ ਕਿਲ੍ਹੇ ਦੇ ਵਿੱਚ। ਇਹ ਪੁਰਾਣੀ ਵਿਰਾਸਤਾਂ ਨੇ ਜੋ ਕਿ ਜਰਜਰ ਹਾਲਤ ਹੋ ਗਈਆਂ ਸੀ, ਹੁਣ ਇਹਨਾਂ ਨੂੰ ਰੈਨੋਵੇਟ ਕਰ ਕੀਤਾ ਜਾ ਰਿਹਾ। ਡਰ ਲੱਗਦਾ ਜੀ ਇਹਨਾਂ ਦੇ ਅੰਦਰ ਸ਼ਾਮ ਦੇ ਟਾਈਮ ਨਾ, ਬਹੁਤ ਵੀਰਾਨ ਵੀਰਾਨ ਹੋਇਆ ਪਿਆ ਇਹ। ਹੁਣ ਦਿਖਾ ਰਿਹਾ, ਦੇਖੋ ਬਹੁਤ ਸਾਰੇ ਕਮਰੇ ਨੇ ਅੰਦਰ, ਵੀਰਾਨ, ਜਿਹਨੂੰ ਕਹਿੰਦਾ ਭੂਤੀਆ ਹੋ ਜਾਂਦਾ ਨਾ ਉਸ ਚੀਜ਼ ਆ। ਬਹੁਤ ਉਮਸ ਘੁਟਨ ਇੱਥੇ ਹੈਗੀ ਹੈ ਇਸ ਟਾਈਮ। ਸ਼ਾਂਤ ਮਾਹੌਲ, ਸੰਨਾਟਾ।